ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਜੀ, ਸਾਡੇ ਪਿੰਡ ਮਹਿਰਾਜ ਪੱਤੀ ਕਾਲਾ ਨੇੜੇ ਬਾਬਾ ਕਾਲਾ ਦੀ ਸਮਾਧ ਦੇ ਹਰਬੰਸ ਸਿੰਘ ਫੌਜੀ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਕੱਦ ਕਾਠ ਮਿੱਤਰੋ ਠੀਕ ਆ, ਕੋਈ ਛੋਟਾ ਨਹੀਂ। ਸਿੰਗਾਂ ਦੀ ਵੀ ਸੇਪ ਸੋਹਣੀ ਆ, ਥਣਲੇਵੇ ਦੀ ਮਿੱਤਰੋ ਪੂਰੀ ਸਾਫ਼ ਆ। ਇੱਧਰ ਨੂੰ ਮਾੜਾ ਕਰਿਓ ਜੀ, ਤੇ ਥਣਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾਉਣੇ ਆ। ਹਵਾ ਸਮਾਨ ਸਾਈਡ ਲੱਗ ਰਹੀ ਆ, ਹਵਾ ਸਮਾਨ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ, ਫੇਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂ ਦਿਖਾਵਾਂਗੇ। ਸੋਹਣੀ ਸਿਹਤ ਆ, ਸੋਹਣਾ ਮਿੱਤਰੋ ਸਿੰਗ ਆ ਤੇ ਚੰਗਾ ਮਿੱਤਰੋ ਥਣ ਹੈ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਮੁੰਡਿਆ?
ਠੀਕ ਆ ਜੀ, ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਸਿਹਤਾਂ?
ਹਾਂਜੀ, ਵਧੀਆ ਜੀ।
ਆਪਣਾ ਘਰ ਇਹ ਦੁਰਗਾ ਮੰਦਿਰ ਦੇ ਨੇੜੇ ਹੈ ਨਾ?
ਹਾਂਜੀ, ਦੁਰਗਾ ਮੰਦਿਰ ਨੇ, ਹਾਂਜੀ, ਛੱਪੜ ਦੇ ਕੋਲ ਜੀ।
ਛੱਪੜ ਦੇ ਕੋਲੇ। ਠੀਕ ਹੈ। ਸੂਆ ਕਿਹੜਾ ਹੋਊਗਾ ਜੀ ਮੱਝ ਦਾ?
ਆਹ ਜੀ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ ਸੂਗੀ।
ਹਾਂਜੀ।
ਕੋਈ ਟੀਕਾ ਜ਼ਿਆਦਾ ਕਿਹੜਾ ਲੱਗਿਆ ਬਕ ਸਾਣ ਤੇ?
ਨਾ, ਸਰਕਾਰੀ ਸੀਮਨ ਭਰਾਇਆ ਹੋਇਆ ਜੀ।
ਸਰਕਾਰੀ ਸੀਮਨ।
ਹਾਂਜੀ।
ਮੁੱਲ ਕੀ ਕਰਤਾ ਜੀ?
ਮੁੱਲ ਜੀ ਇੱਕ ਪੈਂਤੀ ਜੀ।
ਮਾਣ ਤਾਣ ਹੋਊ?
ਮਾਣ ਤਾਣ ਕਰਦਾ।
ਓਕੇ, ਤੋਰੋ ਜੀ ਇੱਕ ਵਾਰੀ। ਮੁੱਲ ਹੈਗਾ ਜੀ ਇੱਕ ਪੈਂਤੀ, ਮਾਣ ਤਾਣ ਹੋ ਜਾਣਾ। ਵਜਨ ਚੰਗਾ, ਚੰਗੀ ਮਿੱਤਰੋ ਸਮੀ ਵੀ ਹੈ। ਹਵਾ ਸਮਾਨ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਨੂੰ ਲੱਗਦੀ ਆ, ਪਰ ਤਸੱਲੀ ਮਿੱਤਰੋ ਵੈਸੇ ਤੁਸੀਂ ਕਰਨੀ ਹੈ। ਤੇ ਵਜਨ ਚੰਗਾ ਤੇ ਚੰਗੀ ਸਮੀ ਵੀ ਆ। ਮੁੱਲ ਜੀ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਕੋਈ ਵਪਾਰ ਦਾ ਕੰਮ ਨਹੀਂ। ਬੰਦ ਜੀ ਬੰਦ। ਠੀਕ ਹੈ। ਰੇਟ ਬਾਈ ਨੇ ਇੱਕ ਪੈਂਤੀ ਕੀਤਾ, ਇੱਕ ਪੈਂਤੀ ਦੇ ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜੂ। ਵਜਨ ਚੰਗਾ ਤੇ ਚੰਗੀ ਮਿੱਤਰੋ ਸੰਭੀ ਵੀ ਆ। ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅਠੱਤਰ ਤਿੰਨ ਸੌ ਅਠੱਤਰ ਜ਼ੀਰੋ ਬਾਨਵੇਂ ਚਾਲੀ ਬਾਨਵੇਂ ਚਾਲੀ।
ਅਠੱਤਰ ਤਿੰਨ ਸੌ ਅਠੱਤਰ ਜ਼ੀਰੋ ਬਾਨਵੇਂ ਚਾਲੀ। ਸੋ ਸਾਰੇ ਵੀਰਾਂ ਦਾ ਧੰਨਵਾਦ ਹੈ। ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।